1 ਜੁਲਾਈ ਯਾਨੀ ਕਿ ਅੱਜ ਇਤਿਹਾਸ ਦੀਆਂ ਕਈ ਮਹੱਤਵਪੂਰਨ ਘਟਨਾਵਾਂ ਜੋ ਦਰਜ ਹੋਈਆਂ ਸੀ। ਅੱਜ ਦੇ ਦਿਨ ਕਾਫੀ ਮਹੱਤਵਪੂਰਨ ਹੈ, ਕਿਉਂਕਿ ਅੱਜ ਹੀ ਦੇ ਦਿਨ ਭਾਰਤ ਦੇ ਪਹਿਲੇ ਰਾਸ਼ਟਰਪਤੀ, ਮਹਿਲਾ ਰਾਸ਼ਟਰਪਤੀ ਪ੍ਰਤਿਭਾ ਪਾਟਿਲ ਭਾਰਤ ਦੇ ਪਹਿਲੇ ਮਹਿਲਾ ਰਾਸ਼ਟਰਪਤੀ ਬਣੇ। ਉਹਨਾਂ ਨੇ 21 ਜੁਲਾਈ ਨੂੰ ਰਾਸ਼ਟਰਪਤੀ ਚੋਣਾਂ ਦੇ ਵਿੱਚ ਜੇਤੂ ਬਣ ਕੇ ਉੱਭਰੇ ਅਤੇ 25 ਜੁਲਾਈ 2007 ਨੂੰ ਰਾਸ਼ਟਰਪਤੀ ਦੇ ਵਜੋਂ ਸਹੁੰ ਚੁੱਕੀ। ਅੱਜ ਦੇ ਹੀ ਦਿਨ 2007 ਦੇ ਵਿੱਚ ਵਾਸ਼ਿੰਗਟਨ 'ਚ 4 ਦਿਨਾਂ ਦੇ ਵਿਚਾਰ ਵਟਾਂਦਰੇ ਤੋਂ ਬਾਅਦ ਭਾਰਤ ਅਮਰੀਕਾ ਪਰਮਾਣੂ ਸਮਝੌਤੇ ਦਾ ਖਰੜਾ ਤਿਆਰ ਕੀਤਾ ਗਿਆ ਸੀ। 21 ਜੁਲਾਈ 2008 ਨੂੰ ਭਾਰਤ ਮੂਲ ਦੇ ਸੀਨੀਅਰ ਨੇਪਾਲੀ ਕਾਂਗਰਸ ਨੇਤਾ ਬਰਨ ਯਾਦਵ ਜੋ ਨੇਪਾਲ ਦੇ ਪਹਿਲੇ ਰਾਸ਼ਟਰਪਤੀ ਬਣੇ। ਅੱਜ ਦੇ ਦਿਨ ਹੀ 1988 ਚ ਭਾਰਤੀ ਰਾਸ਼ਟਰੀ ਉਪਗ੍ਰਹਿ ਇਨਸੈਟ 1C launch ਕੀਤਾ ਗਿਆ ਸੀ। ਬਾਲੀਵੁੱਡ ਐਕਟਰ ਆਸ਼ੀਸ਼ ਚੌਧਰੀ ਦਾ ਜਨਮ 21 ਜੁਲਾਈ 1978 ਨੂੰ ਹੋਇਆ ਸੀ। ਅੱਜ ਦੇ ਦਿਨ ਹੀ 1972 ਦੇ ਵਿੱਚ ਭੂਟਾਨ ਦੇ ਤੀਜੇ ਰਾਜਾ ਜਿਗਮੇ ਦੌਰਜੀ ਵਾਂਗਚਕ ਦੀ ਮੌਤ ਹੋ ਗਈ ਸੀ। 1963 ਦੇ ਵਿੱਚ 21 ਜੁਲਾਈ ਨੂੰ ਕਾਸ਼ੀ ਵਿਦਿਆਪੀਠ ਨੂੰ ਯੂਨੀਵਰਸਿਟੀ ਦਾ ਦਰਜਾ ਦਿੱਤਾ ਗਿਆ ਸੀ। ਅੱਜ ਹੀ ਦੇ ਦਿਨ 1962 ਵਿੱਚ ਭਾਰਤ ਅਤੇ ਚੀਨ ਦਰਮਿਆਨ ਸਰਹੱਦੀ ਜੰਗ ਹੋਈ ਸੀ। ਅੱਜ ਦੇ ਦਿਨ 1951 ਦੇ ਵਿੱਚ ਭਾਰਤੀ ਕ੍ਰਿਕਟਰ ਖਿਡਾਰੀ ਚੰਦੂ ਬੋਰਡੇ ਦਾ ਜਨਮ ਹੋਇਆ ਸੀ। 21 ਜੁਲਾਈ 1940 ਨੂੰ ਸੋਵੀਅਤ ਸੰਘ ਨੇ ਐਸਟੋਨੀਆ, ਲਾਤਵੀਆ ਅਤੇ ਲੁਥੂਨੀਆ ਉੱਤੇ ਕਬਜ਼ਾ ਕਰ ਲਿਆ ਸੀ। ਅੱਜ ਦੇ ਦਿਨ 1904 ਦੇ ਵਿੱਚ 13 ਸਾਲਾਂ ਦੇ ਨਿਰਮਾਣ ਕਾਰਜ ਤੋਂ ਬਾਅਦ ਰੂਸ ਵਿੱਚ 4607 ਕਿਲੋਮੀਟਰ ਲੰਬੇ ਟਰਾਂਸ ਸਾਈਬੇਰੀਅਨ ਰੇਲਵੇ ਲਾਈਨ ਨੂੰ ਪੂਰਾ ਕੀਤਾ ਗਿਆ ਸੀ। 21 ਜੁਲਾਈ 1888 ਨੂੰ ਬ੍ਰਿਟਿਸ਼ ਖੋਜੀ ਡਨਲੌਪ ਨੇ ਟਾਇਰ ਅਤੇ ਟਿਊਬਾਂ ਤਿਆਰ ਕੀਤੀਆਂ ਸੀ। ਅੱਜ ਦੇ ਦਿਨ 1884 ਵਿੱਚ ਲਾਰਡਜ਼ ਦੇ ਮੈਦਾਨ ਦੇ ਵਿੱਚ ਪਹਿਲਾ ਕ੍ਰਿਕਟ ਮੈਚ ਖੇਡਿਆ ਗਿਆ ਸੀ। ਭਾਰਤ ਦਾ ਪਹਿਲਾ ਜਨਤਕ ਥੀਏਟਰ ਜੋ ਕਿ ਕਲਕੱਤਾ ਦੇ ਵਿੱਚ 21 ਜੁਲਾਈ 1883 ਨੂੰ ਖੋਲ੍ਹਿਆ ਗਿਆ ਸੀ। ਇਤਿਹਾਸ ਦੇ ਵਿੱਚ ਹਰ ਪਲ ਕਈ ਘਟਨਾਵਾਂ ਵਾਪਰਦੀਆਂ ਨੇ। ਕੁਝ ਘਟਨਾਵਾਂ ਇਤਿਹਾਸ ਦੇ ਪੰਨਿਆਂ ਦੇ ਵਿੱਚ ਅਮਰ ਹੋ ਜਾਂਦੀਆਂ ਨੇ। ਸੋ ਇਤਿਹਾਸ ਦੇ ਪੰਨਿਆਂ ਦੇ ਵਿੱਚ ਇਹਨਾਂ ਅਮਰ ਜੋ ਕਹਾਣੀਆਂ ਨੇ, ਇਹਨਾਂ ਅਮਰ ਜੋ ਘਟਨਾਵਾਂ ਨੇ, ਉਹਨਾਂ ਬਾਰੇ ਜਾਣਕਾਰੀ ਦੇ ਲਈ ਅਕਸਰ ਸਾਡਾ ਇਹ ਜੋ ਹਿਸਟਰੀ ਆਫ ਦਾ ਡੇ ਜ਼ਰੂਰ ਦੇਖੋ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ। 1 ਜੁਲਾਈ ਯਾਨੀ ਕਿ ਅੱਜ ਇਤਿਹਾਸ ਦੀਆਂ ਕਈ ਮਹੱਤਵਪੂਰਨ ਘਟਨਾਵਾਂ ਜੋ ਦਰਜ ਹੋਈਆਂ ਸੀ। ਅੱਜ ਦੇ ਦਿਨ ਕਾਫੀ ਮਹੱਤਵਪੂਰਨ ਹੈ, ਕਿਉਂਕਿ ਅੱਜ ਹੀ ਦੇ ਦਿਨ ਭਾਰਤ ਦੇ ਪਹਿਲੇ ਰਾਸ਼ਟਰਪਤੀ, ਮਹਿਲਾ ਰਾਸ਼ਟਰਪਤੀ ਪ੍ਰਤਿਭਾ ਪਾਟਿਲ ਭਾਰਤ ਦੇ ਪਹਿਲੇ ਮਹਿਲਾ ਰਾਸ਼ਟਰਪਤੀ ਬਣੇ। ਉਹਨਾਂ ਨੇ 21 ਜੁਲਾਈ ਨੂੰ ਰਾਸ਼ਟਰਪਤੀ ਚੋਣਾਂ ਦੇ ਵਿੱਚ ਜੇਤੂ ਬਣ ਕੇ ਉੱਭਰੇ ਅਤੇ 25 ਜੁਲਾਈ 2007 ਨੂੰ ਰਾਸ਼ਟਰਪਤੀ ਦੇ ਵਜੋਂ ਸਹੁੰ ਚੁੱਕੀ। ਅੱਜ ਦੇ ਹੀ ਦਿਨ 2007 ਦੇ ਵਿੱਚ ਵਾਸ਼ਿੰਗਟਨ 'ਚ 4 ਦਿਨਾਂ ਦੇ ਵਿਚਾਰ ਵਟਾਂਦਰੇ ਤੋਂ ਬਾਅਦ ਭਾਰਤ ਅਮਰੀਕਾ ਪਰਮਾਣੂ ਸਮਝੌਤੇ ਦਾ ਖਰੜਾ ਤਿਆਰ ਕੀਤਾ ਗਿਆ ਸੀ। 21 ਜੁਲਾਈ 2008 ਨੂੰ ਭਾਰਤ ਮੂਲ ਦੇ ਸੀਨੀਅਰ ਨੇਪਾਲੀ ਕਾਂਗਰਸ ਨੇਤਾ ਬਰਨ ਯਾਦਵ ਜੋ ਨੇਪਾਲ ਦੇ ਪਹਿਲੇ ਰਾਸ਼ਟਰਪਤੀ ਬਣੇ। ਅੱਜ ਦੇ ਦਿਨ ਹੀ 1988 ਚ ਭਾਰਤੀ ਰਾਸ਼ਟਰੀ ਉਪਗ੍ਰਹਿ ਇਨਸੈਟ 1C launch ਕੀਤਾ ਗਿਆ ਸੀ। ਬਾਲੀਵੁੱਡ ਐਕਟਰ ਆਸ਼ੀਸ਼ ਚੌਧਰੀ ਦਾ ਜਨਮ 21 ਜੁਲਾਈ 1978 ਨੂੰ ਹੋਇਆ ਸੀ। ਅੱਜ ਦੇ ਦਿਨ ਹੀ 1972 ਦੇ ਵਿੱਚ ਭੂਟਾਨ ਦੇ ਤੀਜੇ ਰਾਜਾ ਜਿਗਮੇ ਦੌਰਜੀ ਵਾਂਗਚਕ ਦੀ ਮੌਤ ਹੋ ਗਈ ਸੀ। 1963 ਦੇ ਵਿੱਚ 21 ਜੁਲਾਈ ਨੂੰ ਕਾਸ਼ੀ ਵਿਦਿਆਪੀਠ ਨੂੰ ਯੂਨੀਵਰਸਿਟੀ ਦਾ ਦਰਜਾ ਦਿੱਤਾ ਗਿਆ ਸੀ। ਅੱਜ ਹੀ ਦੇ ਦਿਨ 1962 ਵਿੱਚ ਭਾਰਤ ਅਤੇ ਚੀਨ ਦਰਮਿਆਨ ਸਰਹੱਦੀ ਜੰਗ ਹੋਈ ਸੀ। ਅੱਜ ਦੇ ਦਿਨ 1951 ਦੇ ਵਿੱਚ ਭਾਰਤੀ ਕ੍ਰਿਕਟਰ ਖਿਡਾਰੀ ਚੰਦੂ ਬੋਰਡੇ ਦਾ ਜਨਮ ਹੋਇਆ ਸੀ। 21 ਜੁਲਾਈ 1940 ਨੂੰ ਸੋਵੀਅਤ ਸੰਘ ਨੇ ਐਸਟੋਨੀਆ, ਲਾਤਵੀਆ ਅਤੇ ਲਿਥੂਆਨੀਆ ਉੱਤੇ ਕਬਜ਼ਾ ਕਰ ਲਿਆ ਸੀ। ਅੱਜ ਦੇ ਦਿਨ 1904 ਦੇ ਵਿੱਚ 13 ਸਾਲਾਂ ਦੇ ਨਿਰਮਾਣ ਕਾਰਜ ਤੋਂ ਬਾਅਦ ਰੂਸ ਵਿੱਚ 4607 ਕਿਲੋਮੀਟਰ ਲੰਬੇ ਟਰਾਂਸ ਸਾਈਬੇਰੀਅਨ ਰੇਲਵੇ ਲਾਈਨ ਨੂੰ ਪੂਰਾ ਕੀਤਾ ਗਿਆ ਸੀ। 21 ਜੁਲਾਈ 1888 ਨੂੰ ਬ੍ਰਿਟਿਸ਼ ਖੋਜੀ ਡਨਲੌਪ ਨੇ ਟਾਇਰ ਅਤੇ ਟਿਊਬਾਂ ਤਿਆਰ ਕੀਤੀਆਂ ਸੀ। ਅੱਜ ਦੇ ਦਿਨ 1884 ਵਿੱਚ ਲਾਰਡਜ਼ ਦੇ ਮੈਦਾਨ ਦੇ ਵਿੱਚ ਪਹਿਲਾ ਕ੍ਰਿਕਟ ਮੈਚ ਖੇਡਿਆ ਗਿਆ ਸੀ। ਭਾਰਤ ਦਾ ਪਹਿਲਾ ਜਨਤਕ ਥੀਏਟਰ ਜੋ ਕਿ ਕਲਕੱਤਾ ਦੇ ਵਿੱਚ 21 ਜੁਲਾਈ 1883 ਨੂੰ ਖੋਲ੍ਹਿਆ ਗਿਆ ਸੀ। ਇਤਿਹਾਸ ਦੇ ਵਿੱਚ ਹਰ ਪਲ ਕਈ ਘਟਨਾਵਾਂ ਵਾਪਰਦੀਆਂ ਨੇ। ਕੁਝ ਘਟਨਾਵਾਂ ਇਤਿਹਾਸ ਦੇ ਪੰਨਿਆਂ ਦੇ ਵਿੱਚ ਅਮਰ ਹੋ ਜਾਂਦੀਆਂ ਨੇ। ਸੋ ਇਤਿਹਾਸ ਦੇ ਪੰਨਿਆਂ ਦੇ ਵਿੱਚ ਇਹਨਾਂ ਅਮਰ ਜੋ ਕਹਾਣੀਆਂ ਨੇ, ਇਹਨਾਂ ਅਮਰ ਜੋ ਘਟਨਾਵਾਂ ਨੇ, ਉਹਨਾਂ ਬਾਰੇ ਜਾਣਕਾਰੀ ਦੇ ਲਈ ਅਕਸਰ ਸਾਡਾ ਇਹ ਜੋ ਹਿਸਟਰੀ ਆਫ ਦਾ ਡੇ ਜ਼ਰੂਰ ਦੇਖੋ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।